ਹੋਈ ਆਪਾਂ ਦੋ ਹਜ਼ਾਰ ਕੈਪਸੂਲ ਫੜਿਆ, ਉਹ ਦੋ ਹਜ਼ਾਰ ਦੀ ਖੇਪ ਭੰਮੇ ਪਿੰਡ ਦਿੱਤੀ ਸੀ ਪਿੱਛੇ, ਤੇ ਉਸ ਤੋਂ ਬਾਅਦ ਇਹ ਆਪਾਂ ਉੱਥੇ ਰੱਖ ਕੇ ਬਹਿ ਗਏ।
ਆਪਣੀ ਬਣਾ।
ਆ ਬਾਈ ਲਾਈਟ ਲਾ ਲਓ ਯਾਰ, ਟਾਰਚ ਲਾ ਲਓ ਇਹ।
ਲਾਈਟ ਲਾਉਣਾ ਜੀ, ਇਹਦੀ ਲਾਉਣਾ ਲਾਉਣਾ ਲਾਉਣਾ।
ਉਸ ਤੋਂ ਬਾਅਦ ਹੀ ਇਹ ਆਪਣਾ ਲੇਟ ਹੋ ਗਿਆ ਕੰਮ ਉੱਥੇ ਪ੍ਰਸ਼ਾਸਨ ਪਹੁੰਚਣ ਚ, ਤੇ ਉਹ ਬੰਦੇ ਨੇ ਬੰਦੇ ਸੱਦ ਲਏ ਇੱਥੇ ਪਿੱਛੇ ਖੇਪ ਦਿੱਤੀ ਭੰਮੇ ਪਿੰਡ ਦੇ ਵਾਸੀ ਸੀ, ਉਹ ਭਗੌੜੇ ਸੀ ਫੌਜੀ, ਉਹ ਬਾਗੀਆਂ ਰਾਤ ਫੌਜੀ ਨੇ ਸੱਟਾਂ ਮਾਰੀਆਂ ਸੀ, ਗੰਡਾਸੇ ਗੰਡੂਸੇ ਮਾਰੇ ਸੀ, ਤੇਰਾਂ ਚੌਦਾਂ ਨੂੰ ਪਈ ਸੀ। ਉਹ ਬੈਲੀ ਬੰਦੇ ਕਹਾਉਂਦੇ ਸੀ ਜਦੋਂ ਬਦਮਾਸ਼, ਉਹ ਦਾਰੂ ਦੇ ਨਸ਼ੇ 'ਚ ਸੀ ਉਦੋਂ ਪੂਰੇ ਗੱਲ ਕਰੂੰ, ਉਹਨਾਂ ਦੀ ਹਿੰਮਤ ਹੈ ਨਹੀਂ ਸੀ। ਉਹਨਾਂ ਨੇ ਉਦੋਂ ਉਹ ਕੈਪਸੂਲ ਪਹਿਲਾਂ ਮੈਨੂੰ ਚੱਲਦੀ ਲਾਈਵ ਚ ਆਇਆ ਵੀ ਭਾਈ ਤੂੰ ਕੈਪਸੂਲ ਛੱਡ ਦੇ, ਕਹਿੰਦਾ ਸਾਨੂੰ ਮੋੜ ਦੇ ਵਾਪਸ। ਮੈਂ ਬਾਈ ਮੈਂ ਨਹੀਂ ਮੋੜਦਾ, ਕਹਿੰਦਾ ਮੇਰਾ ਰਿਸ਼ਤੇਦਾਰ ਆ ਤੇਰਾ, ਮੇਰਾ ਕੋਈ ਰਿਸ਼ਤਾ ਨਹੀਂ ਸੀ।
ਖੜੇ ਆ, ਖੜੇ ਆ, ਲਾਈਵ ਚੱਲੀ ਆ ਜਾ।
ਮੈਂ ਉਹਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੂੰ ਆਪਾਂ ਕੈਪਸੂਲ, ਪ੍ਰਸ਼ਾਸਨ ਦਾ ਮੋਟਰਸਾਈਕਲ ਮੈਨੂੰ ਪਤਾ ਸੀ ਮੋਟਰਸਾਈਕਲ ਕਿਹੜਾ ਹੈਗਾ, ਉਹ ਮੋਟਰਸਾਈਕਲ ਚੱਕ ਲਿਆ, ਉਹ ਮੋਟਰਸਾਈਕਲ ਚਲਾਉਣ ਲੱਗਿਆ। ਉਸ ਤੋਂ ਬਾਅਦ ਤੁਸੀਂ ਵੀਡੀਓ ਦੇਖੀ ਹੈ, ਵੀਡੀਓ 'ਚ ਉਹਨਾਂ ਉਹਨਾਂ ਨੇ ਆਪਣੇ ਦਸਤਾਰ ਨੂੰ ਐਦਾਂ ਧੱਕਾ ਮਾਰਿਆ, ਦਸਤਾਰ ਚਲੋ ਆਪਣੀ ਲੱਥ ਗਈ, ਪਰ ਜੇ ਆਪਾਂ ਉੱਥੇ ਚੁੱਪ ਕਰ ਜਾਂਦੇ, ਸਿੰਘ ਦਾ ਕੰਮ ਨਹੀਂ ਦਸਤਾਰ ਲਹੇ ਤੋਂ ਚੁੱਪ ਕਰਕੇ ਬਹਿਣਾ। ਤਾਂ ਆਹ ਤੁਸੀਂ ਮੇਰਾ ਹੱਥ ਦੇਖ ਲਓ ਕਿਹਾ ਜਾ ਹੋ ਰੱਖਿਆ ਗਲੋਟੇ ਵਰਗਾ, ਇਹ ਅਗਲੇ ਦੇ ਮੂੰਹ ਤੇ ਕਿਵੇਂ ਫਿਰਿਆ ਹੋਊ। ਬਾਕੀ ਸਿੰਘਾਂ ਨੇ ਆਪਣੇ ਸਾਰੇ ਸ਼ਸਤਰਧਾਰੀ ਸੀ, ਬਾਬਿਆਂ ਨੇ ਚੰਗੀ ਭੁਗਤ ਸਮਾਰੀ ਹੈ ਹਨਾ। ਹੁਣ ਮੈਂ ਸਾਰੇ ਮੇਰੇ ਵੀਰਾਂ ਨੂੰ ਕਹਿਣਾ ਕਿ ਸ਼ਸਤਰਧਾਰੀ ਹੋ ਕੇ ਰਿਹਾ ਕਰੋ। ਜੇ ਅੱਜ ਅਸੀਂ ਸ਼ਸਤਰਧਾਰੀ ਸੀ ਤਾਂ ਘੱਟੋ ਘੱਟ ਚਾਰ ਬੰਦੇ ਤਾਂ ਫੜਿਆ, ਪੰਦਰਾਂ ਸੋਲਾਂ ਹੋਰ ਸੀ। ਤੇ ਆਹ ਕਦੋਂ ਚਮਚੇ ਜੇ ਫੋਨ ਕਰਦੇ ਨੇ ਸਾਨੂੰ ਵਿੱਚ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਮੈਂ ਨਾ ਕਿਸੇ ਨੂੰ ਨਹੀਂ ਬਖਸ਼ਦਾ, ਤੁਹਾਨੂੰ ਮੈਂ ਜਾਣ ਕੇ ਬਾਹਰ ਛੱਡਿਆ ਚਮਚਿਆਂ ਨੂੰ। ਇਹਨਾਂ ਦਾ ਜਿਹੜਾ ਕੁਝ ਹੋਣਾ ਜੇਲ੍ਹ ਚ ਹੋਣਾ ਜਾਂ ਬਾਹਰ ਚ ਆ ਕੇ ਹੋਣਾ। ਦੋ ਸੌ ਪਚਾਨਵੇਂ ਇਹ ਤੇ ਹੋਰ ਸੁਣ ਲਓ, ਪ੍ਰਸ਼ਾਸਨ ਦਾ ਕੰਮ ਦੇਖੋ, ਪ੍ਰਸ਼ਾਸਨ ਨੂੰ ਐਡੀ ਤਾਕੜੀ ਉੱਪਰੋਂ ਸਿਫਾਰਸ਼ਾਂ ਪਈਆਂ ਵੀ ਤੁਸੀਂ ਇਹ ਪਰਚਾ ਨਹੀਂ ਪਾਉਣਾ, ਛੋਟਾ ਪਾ ਦਿਓ। ਇਹ ਜਿਹੜਾ ਏਐਸਆਈ ਸਾਹਿਬ ਨੇ ਅਮਰੀਕ ਸਿੰਘ ਤੇ ਇੱਥੋਂ ਦਾ ਐਸਐਚਓ, ਉਹਨਾਂ ਨੇ ਆਪ ਦੇ ਦਮ ਤੇ ਸਭ ਨੂੰ ਦਰਕ ਵੱਡੇ ਵੱਡੇ ਕਿਉਂ ਉੱਥੇ ਆਮ ਆਦਮੀ ਆਮ ਆਦਮੀ ਪਾਰਟੀ ਜਿੱਤੀ ਸੀ ਦਸ ਦਿਨ ਪਹਿਲਾਂ, ਪੰਚਾਇਤ ਸੀ ਉੱਥੋਂ ਦੀ, ਉਹ ਪਿੰਡ ਦੀ।
ਸ੍ਰੀ ਅਕਾਲ
ਉਹ ਦੱਸਿਆ ਗਿਆ ਕਿ ਉਹਨਾਂ ਨੂੰ ਚਿੱਟਾ ਪਿਆ ਸੀ ਉਹਦੇ, ਉਹ ਇਹ ਬੰਦਿਆਂ ਨੂੰ ਸਿਰੇ ਦੇ ਗੁੰਡੇ ਦੇ ਬਦਮਾਸ਼ ਨੇ। ਤੇ ਇੱਕ ਦੋ ਬੰਦੇ ਫੋਨ ਕਰਦੇ ਨੇ, ਸੀਏ ਨੂੰ ਆਇਆ ਸੀ ਇੱਕ ਬੰਦਾ ਫੋਨ, ਕੋਈ ਗੱਲ ਨਹੀਂ ਸਵੇਰੇ ਤੇਰੇ ਘਰੇ ਆ ਜਾਵਾਂਗੇ ਵੱਡੇ ਯੋਧੇ। ਸਾਨੂੰ ਕੋਈ ਉਹ ਨਹੀਂ, ਅਸੀਂ ਤੁਹਾਡੇ ਬੱਚੇ ਲੜਦੇ ਖਾਤਰ ਇਹ ਤਾਂ ਦਸਤਾਰ ਲੱਥੀ ਹੈ, ਮੈਂ ਲੜਿਆ, ਮੇਰੇ ਤਾਂ ਸਿਰ ਲੱਥ ਜੇ ਤਾਂ ਵੀ ਕੋਈ ਚੱਕਰ ਨਹੀਂ, ਸਿੱਖੀ ਸਿਰ ਨਾ ਜਾਵੇ, ਜਾਨ ਜਾਂਦੀ ਹੈ ਤਾਂ ਅੱਜ ਵਗ ਜੇ, ਨਾ ਮੈਂ ਪਿੱਛੇ ਹਟਾਂ, ਨਾ ਡਰਾਂ, ਨਾ ਵਿਕਾਂ, ਨਾ ਚੁੱਪ ਰਾਂ। ਆਹ ਰਾਤ ਦੇ ਅੱਠ ਵੱਜ ਗਏ, ਲੋਹੜੀ ਦਾ ਤਿਉਹਾਰ ਹੈ, ਸਾਰੀ ਸਿੱਖ ਸੰਗਤ ਆਈ ਹੋਈ ਹੈ, ਪਰਚਾ ਕਰਾ ਕੇ ਲਿਆ, ਸਾਨੂੰ ਸਾਥ ਦਿੱਤਾ ਚੈਨਲ ਵਾਲਿਆਂ ਨੇ, ਸਾਰੇ ਲੋਕ ਆਵਾਜ਼ ਵਾਲੇ, ਆਰ ਐਮ ਬੀ ਵਾਲੇ, ਕੁਲਦੀਪ ਢਾਲੀ ਵਾਲੇ, ਮਾਨਸਾ ਲਾਈਵ ਵਾਲੇ, ਲੱਖੇ ਸਿਧਾਣੇ ਸਾਨੂੰ ਬਾਰ-ਬਾਰ ਫੋਨ ਕਰਿਆ। ਸਰਦਾਰ ਸਿਮਰਨਜੀਤ ਮਾਨ ਸਿੰਘ ਸਾਡੇ ਨਾਲ ਸੀ, ਉਹ ਕਹਿੰਦੇ ਨਾ ਕੱਟਣਗੇ ਅਸੀਂ ਆਵਾਂਗੇ। ਸਾਰੇ ਸਿੱਖ ਸੰਗਤ ਦਾ ਸਮਾਂ ਹੋਰ ਸਾਰੇ ਸਾਨੂੰ ਪੂਰਾ ਯਾਰ ਸੰਗਤ ਦਾ ਪਿਆਰ ਮਿਲਿਆ ਬਾਈ, ਧੰਨਵਾਦ ਤੁਹਾਡਾ। ਆਪਾਂ ਪਰਚਾ ਕਰਾ ਦੋ ਸੌ ਪਚਾਨਵੇਂ ਇਹਦਾ ਕੇਰਾਂ ਨੂੰ ਅੰਦਰ ਜਾਣ ਦੇ, ਬਾਕੀ ਉਹ ਬਾਹਰ ਆਉਣਗੇ ਉਹ ਦੇਖਾਂਗੇ। ਤੇ ਆਹ ਦੇਖੋ ਤੁਹਾਡੇ ਭਰਾ ਦਾ ਹੱਥ, ਜਦੋਂ ਉਸ ਤੋਂ ਬਾਅਦ ਮੇਰੀ ਦਸਤਾਰ ਲਾਉਣ ਤੋਂ ਬਾਅਦ ਮੈਂ ਹੱਥ ਸਰੋਤਰ ਦੇ ਤੌਰ ਤੇ ਵਰਤ ਬਖਸ਼ਿਆ। ਤੇ ਬਾਕੀ ਆਹ ਸਿੰਘਾਂ ਨੇ ਸ਼ਸਤਰਧਾਰੀ ਸੀ, ਇਹਨਾਂ ਨੇ ਬਥੇਰਾ ਕਮਾਲ ਦਿਖਾਇਆ। ਸੋ ਸਾਰਿਆਂ ਦਾ ਧੰਨਵਾਦ। ਸੀ ਦੋ ਸ਼ਬਦ ਆਹ ਦੋ ਸੌ ਪਚਾਨਵੇਂ ਇਹ ਲੱਗੀ ਹੈ, ਗਿਆਰਾਂ ਨੰਬਰ ਐਫ ਆਈ ਆਰ ਹੈ, ਦੋ ਸੌ ਪਚਾਨਵੇਂ ਏ ਚੌਂਤੀ ਤੇ ਇੱਕ ਤੇਈ ਆਈ ਪੀ ਸੀ ਧਾਰਾ ਕਿਹਨਾਂ ਰਗੜੇ ਜਾਣਗੇ, ਕਿਹਨਾਂ ਇਹ ਚ ਰਹਿਣਗੇ।
ਬਸ ਧੰਨਵਾਦ ਆ ਬਾਈ ਸਰ।
ਸਰਕਾਰ ਨੇ ਬਹੁਤ ਜ਼ੋਰ ਲਾਇਆ ਗੱਲ ਕਰ ਪ੍ਰਸ਼ਾਸਨ ਨੂੰ ਦਬਾਉਣ ਵਾਲਾ ਕਾਕਾ, ਪ੍ਰਸ਼ਾਸਨ ਦੱਬਿਆ ਨਹੀਂ ਗਿਆ। ਇਹੋ ਜਿਹੇ ਮੁਲਾਜ਼ਮ ਹੁਣ ਝੀਰ ਥਾਣੇ ਵਰਗਾ ਐਸਐਚਓ ਵਿਚਾਰੇ ਕਹਿੰਦੇ ਅਸੀਂ ਰਹੀਏ ਨਾ ਰਹੀਏ, ਝੋਟੇ ਤੇਰਾ ਕੰਮ ਕਰਤਾ। ਦੇਖੋ ਅਮਰੀਕ ਸਿੰਘ ਆ ਵਿਚਾਰਾ, ਕਿਹੜੇ ਪਿੰਡ ਦਾ ਬਾਈ ਇਹ? ਇਹ ਐਸਆਈ ਸਾਹਿਬ ਇਹ ਕਹਿੰਦਾ ਝੋਟੇ, ਇਹ ਇੱਕ ਤਰ੍ਹਾਂ ਦਾ ਇੰਨਾ ਚਿਰ ਸਰਵਿਸ ਮੇਰੇ ਪਿਓ ਦੀ ਉਮਰ ਦਾ, ਉਹਨੇ ਮੈਨੂੰ ਮਨ ਭਰ ਕੇ ਗਿਆ, ਕਹਿੰਦਾ ਝੋਟੇ ਮੈਂ ਰਹਿਣਾ ਰਹਾਂ ਥਾਣੇ 'ਚ ਕੱਲ ਨੂੰ ਗੱਲ ਕਰ, ਅਸੀਂ ਤੇਰਾ ਕੰਮ ਕਰਤਾ, ਤੇਰੀ ਸਾਡੇ ਸਾਹਮਣੇ ਇਹੋ ਜਿਹਾ ਕੁਛ ਹੋਇਆ ਸੀ ਬਾਈ। ਪਰ ਇਹੋ ਜਿਹੇ ਵੀ ਮੁਲਾਜ਼ਮ ਹੁੰਦੇ ਨੇ। ਅਸੀਂ ਐਡੀ ਵੱਡੀ ਖੇਪ ਫੜੀ ਸੀ ਦੋ ਹਜ਼ਾਰ, ਕੱਲ ਨੂੰ ਹੋਰ ਵੀ ਵੱਡੀ ਫੜਾਂਗੇ ਯਾਰ। ਜੇ ਕੁਛ ਹੁੰਦਾ ਬਲੈਕੀਆਂ ਤੋਂ ਕਰ ਲਓ। ਤੇ ਜਿਹੜਾ ਫੋਨ ਕਰਦਾ ਸੀਰੇ ਨੂੰ ਜਾਂ ਬਾਬੇ ਨੂੰ, ਸ਼ਮਸ਼ੇਰ ਨੂੰ, ਤੁਹਾਨੂੰ ਮੈਂ ਜਾਣ ਕੇ ਛੱਡਿਆ ਬਾਹਰ, ਤਿਆਰ ਰਹੋ। ਥੋੜਾ ਮੈਂ ਤਿਆਰ।